ਭਿਖਾਰੀ ਨੂੰ ਦਸ ਰੁਪਏ ਨਾ ਦੇਣ ਤੇ ਲੋਕਾਂ ਨੇ ਖਿੱਚ ਧੂਹ ਕੀਤੀ ਹੈ। ਜਿਹਨੇ ਨਹੀਂ ਦਸ ਰੁਪਏ ਦਿੱਤੇ ਉਹਦੀ ਖਿੱਚ ਧੂਹ ਹੋਈ ਆ। ਮਾਮਲਾ ਇਹ ਕੀ ਆ, ਤੁਹਾਨੂੰ ਪੂਰਾ ਮਾਮਲਾ ਦਿਖਾਊਂਗਾ। ਮਾੜਾ ਖਿੱਚ ਕੇ ਆ ਜਾ ਮੇਰਾ ਵੀਰ, ਖਿੱਚ ਕੇ ਲਿਆ। ਤੁਸੀਂ ਕਿਉਂ ਖਿੱਚ ਧੂਹ ਕੀਤੀ ਹੈ? ਕੀ ਮਾਮਲਾ ਕੀ ਹੋਇਆ?
ਇੱਕ ਜੀ ਮੰਗਤਾ ਸੀਗਾ ਇੱਥੇ ਤੇ ਉਹ ਮ- ਮੰਗਦਾ ਸੀ, ਉਹਦੀ ਗੱਡੀ ਕੋਲੇ ਆ ਗਿਆ ਤੇ ਉਹਨੂੰ ਧੌਂਸ ਵਿਖਾਉਂਦਾ ਸੀ ਆਪਦੀ ਗ- ਗੱਡੀ ਦੀ ਧੌਂਸ ਵੀ ਉਹਨੂੰ ਕੁੱਟਣ ਲੱਗ ਗਿਆ ਇਹ।
ਹੂੰ ਹੂੰ ਗੱਡੀ ਦੀ।
ਉਹਨੂੰ ਕਾਹਦੀ ਧੌਂਸ ਵਿਖਾਉਂਦਾ ਸੀ ਇਹ?
ਕਾਹਦੀ ਧੌਂਸ ਵਿਖਾਉਂਦੇ ਸੀ ਗੱਡੀ ਦੀ? ਵੀ ਜੇ ਕੋਈ ਚਲੋ ਮੰਗਦਾ, ਕੀ ਪਤਾ ਕੀ ਮਜਬੂਰੀ ਹੋ, ਕਿਉਂ ਧੌਂਸ ਵਿਖਾਈ ਤੁਸੀਂ?
ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਕੋਈ ਐਡਾ ਬੇਵਕੂਫ ਬੰਦਾ ਕਿਹੜਾ ਹੈ ਵੀ ਕੋਈ ਭਿਖਾਰੀ ਆ, ਕੋਈ ਮੰਗਤਾ ਹੈ, ਉਹਨੂੰ ਆਪਾਂ ਆਪਦੀ ਗੱਲਬਾਤ ਨਾਲ ਰੋਕ ਸਕਦੇ ਹਾਂ, ਮਨਾ ਕਰ ਸਕਦੇ ਹਾਂ।
ਹੂੰ
ਹੁਣ ਜੇ ਮੈਂ ਉਹਦੇ ਨਾਲ ਕੁਝ ਬੋਲ ਰਿਹਾ ਸੀ ਜਾਂ ਉਹਨੂੰ ਉੱਚਾ ਨੀਵਾਂ ਬੋਲਿਆ, ਤਾਂ ਇਹਨਾਂ ਬੰਦਿਆਂ ਨੇ ਐ ਨਹੀਂ ਪੁੱਛਿਆ ਵੀ ਬਾਈ ਕੀ ਕਾਰਨ ਹੈ ਯਾਰ ਵੀ ਇਹ ਭਿਖਾਰੀ ਆ, ਇਹ ਮੰਗਤਾ, ਵੀ ਤੂੰ ਇਹਨੂੰ ਅ, ਕਿਉਂ ਗਰਮ ਬੋਲੀ ਜਾਂਦਾ? ਠੀਕ ਹੈ, ਹਾਲਾਂਕਿ ਇਹਨੇ ਕਿਹਾ ਵੀ ਇਹ ਕੁੱਟੀ ਜਾਂਦਾ ਸੀ, ਸ਼ਾਇਦ ਐਂ ਆਖਿਆ ਨਾ। ਮੈਂ ਉਹਨੂੰ ਇਹ ਕਹਿ ਰਿਹਾ ਸੀਗਾ। ਹੁਣ ਦੇਖੋ ਹੋਇਆ ਕੀ ਸੀ। ਪਹਿਲੀ ਗੱਲ ਤਾਂ ਤੁਸੀਂ ਤਾਂ ਇੱਕ ਅ, ਦੁਨੀਆਦਾਰੀ 'ਚ ਫਿਰਨ ਵਾਲੇ ਬੰਦੇ ਹੋ, ਦੱਸੋ ਵੀ ਭੀਖ ਦੇਣਾ ਸਹੀ ਹੈ?
ਨਹੀਂ, ਭੀਖ ਦੇਣਾ ਸਹੀ ਤਾਂ ਨਹੀਂ ਆ, ਪਰ ਆਪਾਂ ਨੂੰ ਉਹਨਾਂ ਨੂੰ ਮਾੜਾ ਵੀ ਨਹੀਂ ਨਾ ਕਹਿ ਸਕਦੇ ਵੀ ਤੁਸੀਂ ਉਹਨਾਂ ਦੀ ਖਿੱਚ ਧੂਹ ਤਾਂ ਤੁਸੀਂ ਕਹਿੰਦੇ ਹੋ ਨਹੀਂ ਕੀਤੀ, ਪਰ ਕੀਤੀ ਆ, ਤੁਸੀਂ ਦੇਖੀ ਆ।
ਹਾਂ, ਕਰੀਏ।
ਇਹ ਤਾਂ ਕਹਿੰਦਾ ਕਰੀ ਆ ਖਿੱਚ ਤੂੰ।
ਯਾਰ ਉਹਨੂੰ ਮੈਂ ਗੱਡੀ 'ਚ ਉਤਰ ਕੇ ਨਾ ਇਸ ਤਰ੍ਹਾਂ, ਮਤਲਬ ਹੁਣ ਮੈਂ ਤੁਹਾਨੂੰ ਧੱਕਾ ਵੀ ਨਹੀਂ, ਐਂ ਵੀ ਨਹੀਂ ਕਰ ਸਕਦਾ, ਪੁੱਛ ਨਹੀਂ ਕਰ ਸਕਦਾ, ਠੀਕ ਹੈ, ਕਿਉਂਕਿ ਕੈਮਰੇ ਦਾ ਕਾਨੂੰਨੀ ਜੁਰਮ ਹੈ, ਠੀਕ ਹੈ। ਮੈਂ ਉਹਨੂੰ ਇਦਾਂ ਪੁੱਛ ਕੀਤਾ ਵੀ ਜਾ ਯਾਰ ਫਿਰ, ਹਨਾ, ਐਂ ਕਹਿ ਰਿਹਾ। ਉਦੋਂ ਨੂੰ ਇਹ ਪਤਾ ਨਹੀਂ ਕਿੱਧਰੋਂ ਆਇਆ, ਇਹ ਬੋਲਿਆ ਆ ਕੇ ਤੇ ਨਾਲ ਜਿਹੜੇ ਬੰਦੇ ਸੀ, ਚਲੋ ਆਹ ਤਾਂ ਬਾਅਦ ਦੇ ਵਿੱਚ ਬੰਦੇ ਆਏ ਜਿਹਨਾਂ ਨੇ ਆ ਕੇ ਰਲ ਮਿਲ ਕੇ ਨਾ ਵੀ ਗੱਲ ਨੂੰ ਥੋੜਾ ਠੰਡਾ ਤੁਹਾਡੇ ਆਉਣ ਤੋਂ ਪਹਿਲਾਂ ਕਰਤਾ।
ਨਹੀਂ, ਤੁਸੀਂ ਫਿਰ ਪੁੱਛ ਕਿਉਂ ਕੀਤਾ, ਕਿਉਂ ਧੱਕਾ ਮਾਰਿਆ?
ਪੁੱਛ ਮੈਂ ਕੀਤਾ, ਉਹ ਮੇਰੀ ਗੱਡੀ ਕੋਲ ਆਇਆ। ਹੁਣ ਯਾਰ ਲਾਈਟਾਂ ਤੇ ਵੀ ਗੱਡੀ ਰੁਕਣੀ ਹੈ, ਬਾਜ਼ਾਰ ਦੇ ਵਿੱਚ ਟ੍ਰੈਫਿਕ ਲੱਗ ਗਿਆ, ਉੱਥੇ ਵੀ ਗੱਡੀ ਰੁਕਣੀ ਹੈ, ਠੀਕ ਹੈ, ਕਿਤੇ ਵੀ ਗੱਡੀ ਦਾ ਬ੍ਰੇਕ ਪੈਂਦੀ ਹੈ ਨਾ ਆਪਾਂ ਨੂੰ। ਗੱਡੀ ਰੁਕ ਗਈ ਤੇ ਉਹਨੇ ਆ ਕੇ ਤੇ ਸ਼ੀਸ਼ਾ ਜ਼ੋਰ ਜ਼ੋਰ ਦੀ, ਪਹਿਲਾਂ ਤਾਂ ਇਹ ਨਹੀਂ ਵੇਂਦੇ ਵੀ ਮਹਿੰਗਾ ਸ਼ੀਸ਼ਾ ਯਾਰ, ਤੂੰ ਪਿਆਰ ਨਾਲ ਐ ਕਰ ਲੈ ਮਾੜਾ।
ਜੇ ਉਹਨਾਂ ਨੂੰ ਮਹਿੰਗੇ ਦਾ ਪਤਾ ਹੀ ਹੋਵੇ ਫਿਰ ਮਾਰਨੀ ਨਾ, ਇਹ ਤਾਂ ਤੁਸੀਂ ਗੱਲ ਸਮਝਦੇ ਹੋ।
ਉਹਨੇ ਦਸ ਦਸਾਂ ਰੁਪਈਆਂ ਦਾ ਤਾਂ ਇਹਦੇ ਸ਼ੀਸ਼ੇ ਤੇ ਸ਼ੈਂਪੂ ਲਾਤਾ ਹੋਊਗਾ, ਪਹਿਲਾਂ ਸਾਫ਼ ਕਰਿਆ, ਫਿਰ ਉਹਨੇ ਦਸ ਰੁਪਈਏ ਮੰਗ ਲਏ ਤੇ ਉਹਨੂੰ ਧੌਂਸ ਵਿਖਾਉਣ ਲੱਗ ਗਿਆ ਇਹ।
ਉਹ ਸ਼ੈਂਪੂ ਵਾਲਾ ਤਾਂ ਹੈ ਹੀ ਨਹੀਂ ਸੀ ਉਹ, ਆਹ ਦੇਖ ਇਹਨੂੰ ਆਈ ਨਹੀਂ ਪਤਾ ਵੀ ਹੋਇਆ ਕੀ ਸੀ। ਸ਼ੈਂਪੂ ਵਾਲੇ ਤਾਂ ਸਗੋਂ ਮੈਂ ਕਹਿੰਦਾ ਹੁੰਦਾ ਵੀ ਚਲੋ ਵੈਸੇ ਤਾਂ ਕਮਾਈ ਤਾਂ ਕਰਦੇ ਆ, ਪਰ ਛੋਟੇ ਛੋਟੇ ਬੱਚੇ ਉਹ ਵੀ ਜਿਹੜੀ ਆ ਨਾ ਉਹ ਬਾਲ ਮਜ਼ਦੂਰੀ ਆ ਇੱਕ ਤਰ੍ਹਾਂ ਦੀ, ਬੱਚਿਆਂ ਨੂੰ ਉੱਥੇ ਦੇ ਕੇ ਖੜਾਤਾ ਚੌਂਕਾਂ ਦੇ ਵਿੱਚ। ਮੈਂ ਉਹ ਬੰਦੇ ਦੀ ਗੱਲ ਦੱਸਾਂ, ਉਹ ਆਇਆ, ਮੇਰੀ ਗੱਡੀ ਰੁਕੀ, ਆ ਕੇ ਉਹਨੇ ਨਾਲ ਦੀ ਨਾਲ ਸ਼ੀਸ਼ਾ ਜ਼ੋਰ ਨਾਲ ਖੜਕਾਉਣਾ ਤੇ ਮੈਂ ਉਹਨੂੰ ਸ਼ੀਸ਼ਾ ਲਾ ਕੇ ਮੈਂ ਕਿਹਾ ਵੀ ਹਾਂ ਤੇ ਦਿਓ ਕੁਛ ਆ ਤਾਂ ਰੋਟੀ ਖਾਣੀ ਹੈ, ਭੁੱਖ ਹੈ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਭੁੱਖ ਹੈ ਤਾਂ। ਮੈਂ ਇੱਕ ਅਸੂਲ ਬਣਾਇਆ ਹੋਇਆ ਬਹੁਤ ਦੇਰ ਤੋਂ, ਮੈਂ ਆਪਣੀ ਗੱਡੀ ਦੇ ਵਿੱਚ ਕੋਈ ਨਾ ਕੋਈ ਖਾਣ ਦੇ ਸਮਾਨ ਦੇ ਪੈਕਟ ਰੱਖਦਾ ਛੋਟੇ ਛੋਟੇ। ਅਸੀਂ ਕਿਸੇ ਨੂੰ ਰਜਾ ਨਹੀਂ ਸਕਦੇ, ਸਰਕਾਰਾਂ ਤੋਂ ਜਿਹੜੀ ਭੁੱਖ ਨਹੀਂ ਨਿਕਲਦੀ, ਗਰੀਬੀ ਨੇ ਆਪਾਂ ਕੌਣ ਹੈ ਕੱਢਣ ਵਾਲੇ? ਮੈਂ ਉਹਨੂੰ ਕਿਹਾ ਵੀ ਮੈਂ ਆਪਦੀ ਗੱਡੀ ਦੇ ਵਿੱਚ ਜਾਂ ਬਿਸਕੁਟ ਦਾ ਪੈਕਟ ਰੱਖਾਂ ਜਾਂ ਭੁਜੀਆ ਦਾ ਰੱਖਾਂ ਜਾਂ ਕੁਝ ਵੀ ਰੱਖਾਂ, ਮੈਂ ਰੱਖਦਾ ਪੰਜ ਦਸ ਰੁਪਈਏ ਵਾਲਾ ਪੈਕਟ। ਮੇਰੀ ਗੱਡੀ 'ਚ ਹੁਣ ਵੀ ਤੁਸੀਂ ਦੇਖ ਲਓ, ਉਹ ਖੜੀ ਹੈ ਸਾਹਮਣੇ, ਉਹਦੇ ਵਿੱਚ ਹੁਣ ਵੀ ਘੱਟੋ ਘੱਟ ਦਸ ਪੰਦਰਾਂ ਪੈਕਟ ਬਿਸਕੁਟਾਂ ਦੇ ਜਾਂ ਭੁਜੀਏ ਦੇ ਪਏ ਹੋਣਗੇ। ਮੈਂ ਬਿਸਕੁਟਾਂ ਦਾ ਪੈਕਟ ਚੁੱਕਿਆ, ਮੈਂ ਚੁੱਕ ਕੇ ਉਹਨੂੰ ਕਿਹਾ ਆ ਲੈ, ਜੇ ਭੁੱਖ ਹੈ ਤਾਂ ਆ ਬਿਸਕੁਟ ਖਾ ਲਈ।
ਹੂੰ
ਐਂ ਕਰਕੇ ਮੈਨੂੰ ਕਹਿੰਦਾ ਨਹੀਂ, ਰੁਪਈਏ ਦੇ ਦਸ ਵੀ।
ਹੂੰ।
ਕਹਿੰਦਾ ਬਿਸਕੁਟ ਨਹੀਂ ਲੈਣੇ, ਦਸ ਵੀਹ ਰੁਪਈਏ ਦੇ। ਮੈਂ ਕਿਹਾ ਪਤੰਦਰਾ ਦਸ ਵੀਹ ਰੁਪਈਆ ਪਿੱਛੇ ਤਾਂ ਕਈ ਵਾਰੀ ਚੱਲ ਵੀ ਮੈਂ ਤਾਂ ਗੱਡੀ ਲਈ ਫਿਰਦਾ, ਮੈਂ ਤਾਂ ਜਵਾਕਾਂ ਨੂੰ ਸ਼ਾਇਦ ਪੰਜਾਹ ਵੀ ਦੇ ਦਿੰਦਾ ਹੋਵਾਂ, ਤੇ ਇਹੋ ਜਿਹੇ ਮਾਂ ਪਿਓ ਹੈਗੇ ਦਸ ਵੀਹ ਰੁਪਈਆ ਪਿੱਛੇ ਜਵਾਕ ਕੁੱਟ ਦਿੰਦੇ ਆ। ਠੀਕ ਹੈ, ਦਸ ਵੀਹ ਰੁਪਈਏ ਤੂੰ ਆ ਨਾ ਮੈਨੂੰ ਭੁੱਖ ਲੱਗੀ ਹੈ, ਮੈਂ ਤੈਨੂੰ ਬਿਸਕੁਟ ਦਾ ਪੈਕਟ ਦੇਤਾ, ਤੇ ਜੇ ਤੈਨੂੰ ਵਾਕਿਆ ਹੀ ਲੱਗੀ ਹੈ, ਜਦੋਂ ਭੁੱਖ ਲੱਗੀ ਹੋਵੇ ਨਾ ਬੰਦਾ ਲੱਕੜਾਂ ਵੀ ਚੱਬ ਜਾਂਦਾ। ਤੇ ਤੂੰ ਮੈਂ ਕਿਹਾ ਯਾਰ ਵੀ ਟੋਕਾ ਟਾਕੀ ਕਰਦਾ ਤਾਂ ਮਾੜੀ ਗੱਲ ਹੈ, ਪੈਸੇ ਤਾਂ ਨਹੀਂ। ਮੈਂ ਕਿਹਾ ਮੈਂ ਮੇਰਾ ਇੱਕ ਅਸੂਲ ਹੈ, ਮੈਂ ਭਿਖਾਰੀ ਨੂੰ ਕਦੇ ਵੀ, ਚਾਹੇ ਬੱਚਾ ਹੋਵੇ ਚਾਹੇ ਬਜ਼ੁਰਗ ਹੋਵੇ ਚਾਹੇ ਕਿਸੇ ਵੀ ਉਮਰ ਦਾ ਜਿਹੜਾ ਭਿਖਾਰੀ ਆਪਾਂ ਕਹਿੰਦੇ, ਮੈਂ ਇੱਕ ਅਸੂਲ ਬਣਾਇਆ, ਪਤਾ ਨਹੀਂ ਕਿਸੇ ਨੂੰ ਚੰਗਾ ਲੱਗੇ ਨਾ ਲੱਗੇ, ਮੈਂ ਕਦੇ ਵੀ ਇੱਕ ਰੁਪਈਆ ਵੀ ਜਿਹੜਾ ਨਗਦੀ ਉਹਨੂੰ ਭੀਖ ਨਹੀਂ ਦਿੰਦਾ ਹੁੰਦਾ। ਮੈਂ ਭੀਖ ਕਿਉਂ, ਮਦਦ ਉਹ ਆਪਣੇ ਵੱਲੋਂ ਤਾਂ ਮਦਦ ਹੀ ਹੁੰਦੀ ਹੈ ਵੀ ਚੱਲ ਯਾਰ ਖਾ ਪੀ ਲੂਗਾ। ਮੈਂ ਕਦੇ ਵੀ ਨਗਦੀ ਦੇ ਰੂਪ ਦੇ ਵਿੱਚ ਨਹੀਂ ਦਿੰਦਾ ਹੁੰਦਾ। ਮੈਂ ਗੱਡੀ ਦੇ ਵਿੱਚ ਹੀ ਆਪਦੇ ਸਮਾਨ ਰੱਖਣਾ, ਜਿਹਨੂੰ ਪਤਾ ਨਾ ਵਾਕਿਆ ਭੁੱਖ ਲੱਗੀ ਉਹਨੇ ਫੜ ਲੈਣਾ। ਮੈਨੂੰ ਕਹਿੰਦਾ ਇਹਨਾਂ ਦਾ ਮੈਂ ਕੀ ਕਰਨਾ?
ਹੂੰ
ਤੇ ਮੈਂ ਕਿਹਾ ਵੀ ਕੰਜਰਾ ਭੁੱਖ ਲੱਗੀ ਐ, ਢਿੱਡ ਭਰਨ ਵਾਸਤੇ ਖਾਣ ਨੂੰ ਚੀਜ਼ ਚਾਹੀਦੀ, ਤੈਨੂੰ ਬਿਸਕੁਟ ਦੇਈ ਜਾਂਦਾ ਮੈਂ। ਹੁਣ ਨਹੀਂ ਖਾਣੇ ਤਾਂ ਸਵੇਰ ਹਰੇਕ ਬੰਦਾ ਕੁਛ ਨਾ ਕੁਛ ਚਾਹ ਨਾਲ, ਤੁਸੀਂ ਵੀ ਚਾਹ ਪੀ ਕੇ ਉੱਠਦੇ ਹੋਵੋਗੇ, ਹਰੇਕ ਬੰਦਾ ਚਾਹ ਦੇ ਨਾਲ ਕੁਛ ਨਾ ਕੁਛ ਖਾ ਪੀ ਕੇ ਉੱਠੇ ਤਾਂ ਮੈਂ ਕਿਹਾ ਦੁਪਹਿਰ ਤੱਕ ਭੁੱਖ ਨੇੜੇ ਨਹੀਂ ਆਉਂਦੀ।
ਹੂੰ ਹੂੰ
ਤੇ ਤੂੰ ਇਹ ਮੇਰੇ ਕੋਲ ਫੜ ਕੇ ਰੱਖ ਲੈ, ਹੁਣ ਨਾ ਖਾ, ਤੜਕੇ ਜਦੋਂ ਕਿਤੇ ਉੱਠ ਕੇ ਚਾਹ ਪੀਏਗਾ ਤੇ ਉਦੋਂ ਖਾ ਲਈ। ਐ ਕਰਕੇ ਨਾ ਮੇਰਾ ਹੱਥ ਇੱਥੋਂ ਇੱਥੋਂ ਫੜ ਕੇ ਮੈਨੂੰ ਕਹਿੰਦਾ ਰੱਖ ਲੈ ਆਪਦੀ ਗੱਡੀ 'ਚ ਹੀ ਮੋੜ ਕੇ, ਤੇਰੇ ਜਵਾਕਾਂ ਦਾ ਇੱਕ ਡੰਗ ਵੱਧ ਹੋ ਜਾਊਗਾ।
ਵੇਖੋ ਮਾਮਲਾ ਇਹ ਜਿਹੜਾ ਹੋਇਆ ਤੁਸੀਂ ਵੇਖੋ ਇਹ ਹੁੰਦਾ ਗਾ, ਕਿਉਂਕਿ ਆਪਾਂ ਚੌਂਕਾਂ 'ਚ ਲਾਈਟਾਂ ਤੇ ਜਾਂ ਚਰਸਤਿਆਂ 'ਚ ਜਾਂ ਕਿਤੇ ਧਾਰਮਿਕ ਸਥਾਨਾਂ ਦੇ ਵੀ ਬਾਹਰ ਬੈਠੇ ਹੁੰਦੇ ਆ, ਆਪਾਂ ਕਈ ਵਾਰੀ ਚੀਜ਼ ਵੀ ਦਿੰਨੇ ਆ ਵੀ ਚੱਲ ਤੂੰ ਆਹ ਖਾ ਲਾ ਲੈ ਲਾ, ਕਈ ਤਾਂ ਲੈ ਲੈਂਦੇ ਆ ਪਰ ਕਈ ਲੈ ਕੇ ਸੁੱਟ ਵੀ ਦਿੰਦੇ ਆ ਤੇ ਕਈ ਸਿੱਧੇ ਇਨਕਾਰੀ ਹੋ ਜਾਂਦੇ ਆ ਵੀ ਨਾ ਸਾਨੂੰ ਤੇ ਸਿਰਫ ਪੈਸੇ ਚਾਹੀਦੇ ਆ। ਜਾਂ ਤਾਂ ਇਹ ਆ ਵੀ ਉਹ ਅਸਲ ਦੇ ਵਿੱਚ ਇਹ ਬਹੁਤ ਗਿਣਤੀ ਦੇ ਵਿੱਚ ਹੋ ਰਿਹਾ, ਪਰ ਕਿਤੇ ਨਾ ਕਿਤੇ ਵੱਡੇ ਮਾਮਲੇ ਇਹ ਭਿਖਾਰੀਆਂ ਦੇ ਕੋਲ ਜੇ ਕਿਤੇ ਆਪਾਂ ਵੇਖਦੇ ਹਾਂ ਆਮ ਇਹਨਾਂ ਦੀ ਮੌਤ ਹੋ ਜਾਂਦੀ ਆ, ਲੱਖਾਂ ਰੁਪਏ ਇਹਨਾਂ ਦੇ ਕਿਤੇ ਸਰਾਣੇ ਕਿਤੇ ਝੋਲਿਆਂ ਕਿਤੇ ਨਾ ਕਿਤੇ ਇਹ ਲੱਭਦੇ ਆ। ਇਹ ਇਹ ਵੀ ਕਿਤੇ ਸੋਚਣ ਦਾ ਵਿਸ਼ਾ ਸੀਗਾ ਜੀ, ਜੇ ਉਹਨੇ ਬਿਸਕੁਟ ਤਾਂ ਦਿੰਦਾ ਸੀ ਸਹੀ।
ਤੇ ਇਹ ਹੁਣ ਐਡੀ ਗੱਡੀ ਲਈ ਫਿਰਦਾ ਤੇ ਬਿਸਕੁਟਾਂ ਦੇ ਪੈਕਟ ਤਾਂ ਇੰਨੇ ਕਹੀ ਜਾਂਦਾ ਵੀ ਰੱਖੀ ਫਿਰਦਾ ਮੈਂ, ਤੇ ਜੇ ਉਹਨੂੰ ਦਸ ਰੁਪਏ ਦੇ ਦਿੰਦਾ ਤਾਂ ਇਹਨੂੰ ਫੇਰ ਕੀ ਹੁੰਦਾ ਸੀ?
ਹੂੰ ਤੂੰ ਦਿੱਤੇ ਤੂੰ ਦਿੱਤੇ ਕਦੇ?
ਗੱਡੀ ਲਈ ਫਿਰਦਾ ਇਹ। ਤੇ ਮੈਂ ਤਾਂ ਦੇ ਦਿੰਦਾ ਹੁਣ ਮੈਂ ਤਾਂ ਦੇ ਦਿੰਦਾ ਦਸ ਰੁਪਏ ਦੇ ਦਿੰਦਾ, ਪੰਜ ਵੀ ਦੇ ਦਿੰਦਾ ਕਈ ਵਾਰੀ, ਜਿੰਨੇ ਹੁੰਦੇ ਟੁੱਟੇ ਦੇ ਦੇ।
ਜੀ, ਇਹ ਇਹ ਪੈਸੇ ਬੰਦਾ ਕਹਿੰਦਾ ਦੇ ਦਿੰਦਾ ਵੀ ਇਕੱਲਾ ਬਿਸਕੁਟਾਂ ਵਾਲਾ, ਇਹ ਤਾਂ ਕਹਿੰਦਾ ਵੀ ਸਹੀ ਨਹੀਂ ਗਲਤ ਆ। ਫਿਰ
ਤੁਸੀਂ ਬਹੁਤ ਸਾਰੀਆਂ ਖਬਰਾਂ ਅਕਸਰ ਹੀ ਤੁਸੀਂ ਵੀ ਬਣਾਉਂਦੇ ਹੋਵੋਗੇ, ਵੇਂਦੇ ਵੀ ਹੋਵੋਗੇ ਹਨਾ।
ਹੂੰ
ਬਾਲ ਤਸਕਰੀ ਕਿਉਂ ਹੁੰਦੀ ਹੈ?
ਹੂੰ
ਜਿਹੜੇ ਸਿੱਧੇ ਸਾਦੇ ਲੋਕ ਹੈ, ਆਪਾਂ ਦੇਖਿਆ ਨਾ ਕਈ ਵਾਰੀ ਕਹਿੰਦੇ ਆ ਵੀ ਜਿਹੜੇ ਆ ਗੁੱਜਰ ਬੈਠੇ ਆ ਮੱਝਾਂ ਵਾਲੇ ਡੇਰੇ ਬਣਾਈ ਬੈਠੇ ਹੁੰਦੇ ਆ, ਆਪਣੇ ਆਪਣੇ ਮਾਲਵੇ 'ਚ ਘੱਟ ਹੈ, ਮਾਝੇ ਸਾਈਡ ਬਹੁਤ ਜ਼ਿਆਦਾ, ਦੁਆਬੇ 'ਚ ਕਾਫੀ।
ਹੂੰ
ਉੱਥੇ ਵੇਖਿਆ ਨਾ ਵੀ ਕਿੰਨੇ ਕਿੰਨੇ ਸਾਲਾਂ ਦੇ ਜਿਹੜੇ ਹੈਗੇ ਆ ਉਹ ਛੜਾਏ ਜਾ ਰਹੇ ਆ ਨਾ।
ਛੜਾਏ ਜਾ ਰਹੇ ਆ, ਹਾਂ, ਮੈਂ ਇਹ ਵੀ ਗੱਲ ਜ਼ਰੂਰ ਕਹਿ ਦਿਆਂ, ਜਿਹੜੇ ਬੰਦਕ ਆ ਉੱਥੇ ਜਿਵੇਂ ਬਾਈ ਗੁਰਪ੍ਰੀਤ ਮਿੰਟੂ ਵਰਗੇ ਹੋ ਗਏ ਜਾਂ ਵੀਰ ਆਪਣਾ ਖਰਾ ਵੀਰੋ ਹੋ ਗਿਆ ਖਰੌੜਾਂ ਵਾਲਾ, ਜਿਨ੍ਹਾਂ ਦੀ ਉਹ ਬਣਾਈ ਆ ਸੇਵਾ ਸਟੈਟੀ, ਬਹੁਤ ਸਾਰੀਆਂ ਸੰਸਥਾਵਾਂ ਜਿਹੜੀਆਂ ਇਹਨਾਂ ਗੁਲਾਮਾਂ ਨੂੰ, ਬੰਦਕਾਂ ਨੂੰ, ਵੀਰਾਂ ਨੂੰ ਛੁਡਾ ਰਹੀਆਂ, ਜਿਹੜੀਆਂ ਕਿਤੋਂ ਨਾ ਕਿਤੋਂ ਲੈ ਕੇ ਆਏ, ਜਿਹੜੇ ਮੰਦਬੁੱਧੀ ਸੀ ਜਾਂ ਕੋਈ ਘਰੋਂ ਲੜ ਕੇ ਉੱਠ ਗਿਆ ਜਾਂ ਕਿਤੇ ਕੋਈ ਚੌਂਕ ਚੋਂ ਚੱਕ ਲਿਆ, ਇਹ ਉਹ ਸੇਵਾ ਨਿਭਾ ਰਹੇ ਆ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਸਲੂਟ ਬਣਦਾ।
ਮੰਦਬੁੱਧੀ ਤੁਸੀਂ ਜਿਹੜਾ ਸ਼ਬਦ ਵਰਤਿਆ ਮੰਦਬੁੱਧੀ, ਹੁਣ ਜਦੋਂ ਚੁੱਕਿਆ ਜਾਂਦਾ ਕੋਈ ਸ਼ੁਰੂ ਤੋਂ ਮੰਦਬੁੱਧੀ ਨਹੀਂ ਹੁੰਦਾਗਾ, ਉਹਨੂੰ ਟਾਰਚਰ ਹੀ ਇੰਨਾ ਕੀਤਾ ਜਾਂਦਾ ਵੀ ਇਹਨੂੰ ਡਰ ਬਣਿਆ ਰਵੇ ਵੀ ਜੇ ਅਸੀਂ ਚੁੱਕ ਕੇ ਲਿਆਏ ਆ ਕਿਡਨੈਪ ਕਰਕੇ ਤੇ ਇਹ ਸਾਨੂੰ ਛੱਡ ਕੇ ਜਾਣ ਦੀ ਜ਼ੁਰਤ ਨਾ ਕਰੇ, ਵੀ ਜੇ ਮੈਂ ਇੰਚ ਵੀ ਹਿੱਲਿਆ ਇਹਨਾਂ ਦੀ ਮਰਜ਼ੀ ਤੋਂ ਬਾਹਰ ਤੇ ਐ ਹੋ ਜੂ ਐ ਹੋ ਜੂ। ਬਾਲ ਤਸਕਰੀ ਹੁੰਦੀ ਹੈ ਨਾ, ਤੁਸੀਂ ਐ ਦੇਖੋ ਵੀ ਕਈ ਵਾਰੀ ਨੌਜਵਾਨ ਵੀ ਚੱਕੇ ਜਾਂਦੇ ਆ, ਬੱਚੇ ਅਕਸਰ ਹੀ ਚੁੱਕੇ ਜਾਂਦੇ ਦੇਸ਼ ਪੂਰੇ ਦੇਸ਼ ਦੇ ਵਿੱਚੋਂ, ਠੀਕ ਹੈ।
ਕਿੱਥੇ ਜਾਂਦੇ ਆ ਉਹ? ਕਦੇ ਪਤਾ ਲੱਗਦਾ ਕੋਈ ਬੱਚਾ ਚੁੱਕਿਆ ਗਿਆ, ਕਿੱਧਰ ਗਿਆ, ਕੀ ਹੋਇਆ ਉਹਦਾ?
ਜੀ, ਜੀ।
ਕਿਸੇ ਨੇ ਸ਼ੌਂਕ ਨਾਲ ਥੋੜ੍ਹਾ ਚੁੱਕ ਕੇ ਘਰੇ ਲੈ ਗਿਆ ਉਹਨੂੰ ਪਾਲਣਾ। ਇਹ ਇਹੀ ਚੀਜ਼ਾਂ ਮੈਂ ਤਾਂ ਮਤਲਬ ਵੱਖੋ ਵੱਖ ਜਿਹੜੀਆਂ ਸਟੇਟਾਂ ਨਾ, ਠੀਕ ਹੈ, ਆਪਦੇ ਕੰਮ ਧੰਦੇ ਦੇ ਮਾਮਲੇ 'ਚ ਮੈਂ ਬਹੁਤ ਸਟੇਟਾਂ ਦੇ ਵਿੱਚ ਘੁੰਮ ਕੇ ਵੀ ਦੇਖਿਆ। ਆਪਣੇ ਨਾਲੋਂ ਵੀ ਜਿਹੜਾ ਤੁਸੀਂ ਜਾ ਕੇ ਦੇਖੋ, ਦਿੱਲੀ ਚਲੇ ਜਾਓ, ਬੰਬੇ ਚਲੇ ਜਾਓ, ਗੁਜਰਾ ਕਿਸੇ ਵੀ ਵੱਡੇ ਸਟੇਸ਼ਨ ਤੇ, ਉੱਥੇ ਬੱਚੇ ਵੀ ਕਈ ਪੁਲਾਂ ਦੇ ਥੱਲੇ ਵੱਡੇ ਸ਼ਹਿਰਾਂ ਦੇ ਵਿੱਚ ਬੈਠੇ ਆ। ਹੈ ਕੀ ਆ ਉਹ? ਅਪਾਹਿਜ, ਜਾਂ ਲੱਤਾਂ ਤੋਂ ਲੱਤਾਂ ਕੰਮ ਨਹੀਂ ਕਰਦੀਆਂ ਜਾਂ ਸਰੀਰ ਦਾ ਕੋਈ ਹੋਰ ਹਿੱਸਾ ਕੰਮ ਨਹੀਂ ਕਰਦਾ, ਪਰ ਉਹ ਬੈਠੇ ਆ। ਪਰ ਜਦੋਂ ਇਹਨਾਂ ਚੀਜ਼ਾਂ ਦਾ ਪਤਾ ਲਾਇਆ ਨਾ, ਬਹੁਤ ਸਾਰੀਆਂ ਮੈਂ ਇਹ ਵੀ ਦੇਖੀਆਂ ਇਨਪੁਟ ਰਿਪੋਰਟਾਂ, ਉਹਨਾਂ ਬੱਚਿਆਂ ਨੂੰ ਚੁੱਕ ਲਿਆ ਜਾਂਦਾ, ਚੁੱਕ ਕੇ ਜਿਹੜੇ ਉਹਨਾਂ ਦੇ ਆਕਾ ਬੈਠੇ ਆ ਨਾ, ਜਿਹੜੇ ਪੈਸਾ ਇਕੱਠਾ ਕਰਦੇ ਭੀਖ ਦੇ ਜ਼ਰੀਏ, ਉਹ ਬੰਦੇ ਉਹਨਾਂ ਨੂੰ ਆਪਦੇ ਇੱਕ ਅੱਡੇ ਤੇ, ਆਪਦੇ ਟਿਕਾਣੇ ਤੇ ਰੱਖਦੇ ਆ। ਉੱਥੇ ਉਹਨਾਂ ਨੂੰ ਉਹਨਾਂ ਦੀ ਕੁੱਟਮਾਰ ਕਰਦੇ ਆ। ਕੁੱਟਮਾਰ ਕਰਕੇ ਫਿਰ ਇਹ ਇਨਪੁਟ ਰਿਪੋਰਟ ਹੈ, ਕੁੱਟਮਾਰ ਕਰਕੇ, ਮੈਂ ਇਸੇ ਕਰਕੇ ਭੀਖ ਦੇਣੀ ਬੰਦ ਕੀਤੀ ਹੈ ਨਕਦੀ ਦੇ ਰੂਪ ਦੇ ਵਿੱਚ। ਕੁੱਟਮਾਰ ਕਰਕੇ ਉਹਨਾਂ ਬੱਚਿਆਂ ਨੂੰ ਜਿਹੜਾ ਆਖਿਆ ਜਾਂਦਾ ਕਿ ਤੈਨੂੰ ਜੋ ਕੰਮ ਦਿੱਤਾ ਜਾਊਗਾ ਤੂੰ ਕਰਨਾ, ਜੇ ਤੂੰ ਕਿਤੇ ਆਸੇ-ਪਾਸੇ ਗਿਆ ਤਾਂ ਤੈਨੂੰ ਮਾਰ ਦਿਆਂਗੇ, ਤੈਨੂੰ ਹੋਰ ਕੁੱਟ ਪਊਗੀ। ਹੁਣ ਧਮਕਾਉਣਾ ਹੈ, ਧਮਕਾਉਣਾ ਉਹਨਾਂ ਨੇ, ਠੀਕ ਹੈ ਜੀ, ਸਿਆਣੀ ਗੱਲ ਹੈ ਹੁਣ ਜਦੋਂ ਬੱਚੇ ਨੂੰ ਮਹੀਨਾ ਦੋ ਮਹੀਨੇ ਕੁੱਟਮਾਰ ਕਰੀ ਗਏ, ਮੁੜ ਕੇ ਉਹਨੂੰ ਲਿਜਾ ਕੇ ਕੀ ਕੀਤਾ ਜਾਂਦਾ?
ਜੀ ਜੀ, ਜੀ।
ਮੇਰੇ ਕੁਝ ਮਿੱਤਰਾਂ ਨੇ ਦੱਸਿਆ ਜਿਹੜੇ ਵੱਡੇ ਸ਼ਹਿਰਾਂ 'ਚ ਰਹਿੰਦੇ ਆ, ਕਹਿੰਦੇ ਵੀ ਸਾਨੂੰ ਤਾਂ ਪਤਾ ਪਰ ਕੀ ਕਰੀਏ, ਉਹ ਸਰਕਾਰਾਂ ਪ੍ਰਸ਼ਾਸਨ ਨਹੀਂ ਕੁਝ ਕਰਦਾ, ਅਸੀਂ ਕੀ ਕਰੀਏ। ਉਹਨਾਂ ਨੂੰ ਲਿਜਾ ਕੇ ਫਿਰ ਕਿਸੇ ਪੁਲ ਥੱਲੇ, ਕਿਸੇ ਸਟੇਸ਼ਨ ਤੇ ਉੱਥੇ ਬਿਠਾ ਕੇ ਦੇਖਣਾ ਇੱਕ ਵਾਰੀ ਸਾਬਤੇ ਨੂੰ, ਚੰਗੇ ਭਲੇ ਨੂੰ, ਪਹਿਲਾਂ ਕੁੱਟ ਮਾਰ ਕੇ ਅੰਦਰ ਧਮਕਾਇਆ, ਉਹਨੂੰ ਕਿਹਾ ਕਿ ਤੂੰ ਆਹ ਕੰਮ ਕਰਨਾ ਹੈ, ਤੂੰ ਭੱਜਣਾ ਨਹੀਂ। ਇਹੀ ਪਾਠ ਪੜਾਇਆ ਜਾਂਦਾ ਮਹੀਨਾ ਦੋ ਮਹੀਨੇ ਜਿੰਨਾ ਚਿਰ ਵੀ ਰੱਖਦੇ ਵੀ ਤੂੰ ਭੱਜ ਨਹੀਂ ਸਕਦਾ, ਜੇ ਭੱਜਿਆ ਤਾਂ ਤੈਨੂੰ ਮਾਰ ਦਿਆਂਗੇ। ਉਹਨੂੰ ਲਿਜਾ ਕੇ ਬਿਠਾਇਆ ਜਾਂਦਾ ਕਿਸੇ ਸਟੇਸ਼ਨ ਤੇ, ਕਿਸੇ ਪੁਲ ਥੱਲੇ, ਕਿਸੇ ਪਬਲਿਕ ਪਲੇਸ ਤੇ ਵੀ ਤੂੰ ਭੀਖ ਮੰਗ, ਠੀਕ ਹੈ। ਉਹ ਬੱਚਾ ਭੀਖ ਮੰਗਦਾ, ਉਹਦੇ ਤੇ ਇੱਕ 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 ਕੇਅਰ ਟੇਕਰ ਜਿਹਨੂੰ ਕਹਿੰਦੇ ਨੇ, ਇੱਕ ਨਿਗਰਾਨੀ ਵਾਸਤੇ ਬੰਦਾ ਛੱਡਿਆ ਜਾਂਦਾ ਵੀ ਤੂੰ ਧਿਆਨ ਰੱਖਣਾ ਪਾਸੇ ਤੋਂ, ਜੇ ਇਹ
ਭੱਜਦਾ ਤਾਂ ਨਹੀਂ ਇਹ, ਵੀ ਭੱਜਦਾ ਤਾਂ ਨਹੀਂ ਇੱਥੋਂ ਇਹ, ਉਹਦੀ ਨਿਗਾਹ ਤੇ ਬੈਠਾ, ਹਾਂ ਬੈਠਾ ਰਹੂਗਾ ਬੰਦਾ ਉਹ।
ਜਿਹੜੇ ਜਿਹੜੇ ਬੰਦਿਆਂ ਨੂੰ ਪਤਾ ਉਹ ਗੱਲਾਂ ਜਾਣਦੇ ਆ।
ਜੀ ਜੀ।
ਫਿਰ ਜੇ ਕੁਦਰਤੀ ਕਈ ਵਾਰੀ ਬੱਚੇ ਦੇ ਮਨ ਚ ਆਉਂਦੀ, ਜੇ ਥੋੜਾ ਬਹੁਤਾ ਸੂਹ ਵਾਲਾ ਸਿਆਣਪ ਵਾਲਾ ਹੋਵੇ ਵੀ ਯਾਰ ਭੱਜ ਹੁਣ ਤਾਂ ਮੈਨੂੰ ਕਿਹੜਾ ਕੋਈ ਦੇਖਦਾ, ਜੇ ਉਹ ਕਿਤੇ ਉਸ ਆਪਦੇ ਟਿਕਾਣੇ ਤੋਂ ਹਿੱਲਣ ਦੀ, ਕਿਸੇ ਬੱਸ ਗੱਡੀ ਵੱਲ, ਸਟੇਸ਼ਨ ਵੱਲ ਭੱਜਣ ਦੀ ਕੋਸ਼ਿਸ਼ ਕਰਦਾ ਨਾ, ਤਾਂ ਫਿਰ ਉਹਨੂੰ ਫੜ ਕੇ ਫਿਰ ਉਹਨੂੰ ਅੱਡੇ ਟਿਕਾਣੇ ਤੇ ਲਿਆਂਦਾ ਜਾਂਦਾ। ਫਿਰ ਉਹਦੀ ਹਫਤਾ, ਦੋ ਹਫਤੇ, ਮਹੀਨਾ ਫਿਰ ਕੁੱਟਮਾਰ ਕੀਤੀ ਜਾਂਦੀ ਵੀ ਤੂੰ ਭੱਜਦਾ ਸੀ, ਤੂੰ ਭੱਜਦਾ।
ਇਹ ਇਹ ਹੁੰਦਾ, ਇਹ ਜ਼ਰੂਰ ਹੁੰਦਾ। ਆਪਾਂ ਬਹੁਤ ਸਾਰੀਆਂ ਪੋਸਟਾਂ ਫੇਸਬੁੱਕ ਤੇ, ਇੰਸਟਾ ਤੇ, ਸਾਰੇ ਪਲੇਟਫਾਰਮਾਂ ਤੇ ਵੇਖਦੇ ਹਾਂ ਕਿ ਬੱਚਾ ਗੁੰਮ ਹੋ ਗਿਆ, ਨੌਜਵਾਨ ਗੁੰਮ ਹੋ ਗਿਆ। ਚਲੋ ਕਿਤੇ ਨਾ ਤਾਂ ਇਹ ਹੁੰਦਾ ਕੋਈ ਲੜ ਕੇ ਗਿਆ, ਕਿਸੇ ਦੀ ਲਾਸ਼ ਮਿਲ ਜਾਂਦੀ ਹੈ, ਕੋਈ ਲੱਭ ਵੀ ਜਾਂਦਾ, ਪਰ ਬਹੁਤਾਤ ਗਿਣਤੀ 'ਚੋਂ ਲੱਭਦੇ ਨਹੀਂ। ਉਹ ਜਾਂਦੇ ਕਿੱਥੇ ਆ? ਕਦੇ ਇਸ ਗੱਲਾਂ ਤੇ ਸਰਕਾਰ ਨੇ ਵੀ ਕਦੇ ਗੌਰ ਨਹੀਂ ਕੀਤਾ, ਜਾਂ ਉਹ ਕੀ ਉਹ ਰਿਪੋਰਟ ਸਰਕਾਰ ਤੱਕ ਨਹੀਂ ਪਹੁੰਚਦੀ? ਬਹੁਤ ਸਾਰੇ ਬੱਚੇ ਆ ਜਿਹੜੇ ਟ੍ਰੇਨਾਂ 'ਚ ਛੋਟੇ ਛੋਟੇ, ਕਿਉਂਕਿ ਉਹਨਾਂ ਦੇ ਤਰੀਕਾ, ਮੈਂ ਇੱਕ ਚੀਜ਼ ਹੋਰ ਵੇਖੀ ਆ, ਗੱਲ ਕਰਦੇ ਹੁੰਦੇ ਆ, ਪਤਾ ਨਹੀਂ ਇਹ ਸਹੀ ਆ ਜਾਂ ਗਲਤ ਆ, ਕਹਿੰਦੇ ਹੁੰਦੇ ਟ੍ਰੇਨ ਦੇ ਵਿੱਚ ਜਿਹੜੇ ਬੱਚੇ ਦੀਆਂ ਗੱਲਾਂ ਤੇ ਲਾਲ ਜਿਹੇ ਲਾਏ ਹੁੰਦੇ ਆ ਸਟਿੱਕਰ ਆਕਾਰ ਬਣਾ ਕੇ, ਉਹ ਇਹ ਨਿਸ਼ਾਨੀ ਹੁੰਦੀ ਆ ਵੀ ਇਹ ਬੱਚੇ ਚੱਕੇ ਵੇ ਆ। ਕਿਤੇ ਨਾ ਕਿਤੇ ਇਹ ਗੱਲਾਂ ਹੁੰਦੀਆਂ ਵੀ ਆ ਜੀ।
ਹਾਂ, ਮੈਂ ਇਹਨਾਂ ਚੀਜ਼ਾਂ ਨੂੰ ਕਾਫੀ ਹੱਦ ਤੱਕ ਸਮਝ ਕੇ ਨਾ, ਪਹਿਲਾਂ ਮੇਰੀ ਵੀ ਆਦਤ ਸੀ, ਮੈਂ ਕਹਿੰਦਾ ਸੀ ਯਾਰ ਮੰਗਣਾ ਕਿਹੜਾ ਸੌਖਾ ਹੈ, ਆਪਾਂ ਇਹ ਕੀ ਸੋਚ ਕੇ ਭੀਖ, ਆਪਾਂ ਕੀ ਸੋਚ ਕੇ ਕਿ ਯਾਰ ਸਭ ਤੋਂ ਔਖਾ ਤਾਂ ਮੰਗਣਾ ਹੀ ਹੈ ਨਾ, ਆਪਾਂ ਇਹ ਸੋਚ ਕੇ ਆਰਾਮ ਨਾਲ ਹੀ ਦਸ ਵੀ ਕੱਢ ਕੇ ਦੇ ਦਿੰਦੇ ਆ, ਠੀਕ ਹੈ। ਪਰ ਕਈ ਵਾਰੀ ਤਾਂ ਤੁਸੀਂ ਇਹ ਦੇਖੋ, ਵੱਡੇ ਸ਼ਹਿਰਾਂ ਦੇ ਵਿੱਚ ਮੈਂ ਇਹ ਵੀ ਸੁਣਿਆ ਵੀ ਮੰਗਦੇ ਤਾਂ ਗੱਡੀਆਂ, ਟ੍ਰੇਨਾਂ ਦੇ ਵਿੱਚ, ਬੱਸਾਂ ਦੇ ਵਿੱਚ ਭੀਖ ਹੈ, ਤੇ ਭੀਖ ਦੇ ਪਿੱਛੇ ਜਿਹੜੇ ਬੰਦੇ ਆਪ ਮੰਗਦੇ ਆ ਨਾ ਖੁਦ, ਪਿੱਛੇ ਉਹਨਾਂ ਨੇ ਕਾਰੋਬਾਰ ਖੜੇ ਕੀਤੇ ਹੋਏ ਕਰ ਲੈਣ ਯਾਰ, ਕੋਈ ਗੱਲ ਨਹੀਂ, ਮੰਗ ਕੇ ਪੈਸੇ ਲਏ।
ਜੀ।
ਪਰ ਬਹੁਤ ਜ਼ਿਆਦਾ ਮੈਂ ਕਈ ਵਾਰੀ ਅ, ਹੋਟਲਾਂ ਦੇ ਵਿੱਚ ਰਹਿਣ ਦਾ ਮੌਕਾ ਮਿਲਦਾ, ਕਈ ਵਾਰੀ ਸੱਜਣਾ ਮਿੱਤਰਾਂ ਨਾਲ ਹੋਰ ਜਗ੍ਹਾ ਕਿਤੇ ਆਪਾਂ ਸਟੇ ਕਰਦੇ ਆ। ਮੈਂ ਦੇਖਿਆ, ਅਸੀਂ ਇੱਕ ਹੋਟਲ ਦੇ ਵਿੱਚ ਠਹਿਰੇ, ਉੱਥੇ ਇੱਕ ਭਿਖਾਰੀ ਸਾਡੇ ਨਾਲ ਦੇ ਰੂਮ ਦੇ ਵਿੱਚੋਂ ਨਿਕਲਿਆ। ਜਦੋਂ ਨਿਕਲਿਆ ਤੇ ਉਹ ਹੋਟਲ ਦੇ ਵਿੱਚ ਅਸੀਂ ਅਕਸਰ ਹੀ ਜੋ ਜਾਣਾ ਨਾ, ਉਹ ਸ਼ਹਿਰ ਦੇ ਵਿੱਚ, ਅੰਮ੍ਰਿਤਸਰ ਸਾਹਿਬ ਦੀ ਗੱਲ ਕਰ ਰਹੇ, ਜਦੋਂ ਅਸੀਂ ਜਾਣਾ ਤੇ ਉੱਥੇ ਅਸੀਂ ਦੇਖਣਾ ਕਿ ਯਾਰ ਵੀ ਇਹ ਬੰਦਾ ਪੱਕਾ ਹੀ ਵੀ ਨਾ ਨਹਾ- ਨਹਾਤਾ ਧੋਤਾ ਹੁੰਦਾ ਹੈ, ਵੀ ਅਹ, ਬਜ਼ੁਰਗ ਹੈਗਾ ਸੱਠ ਪੈਂਹਠ ਸਾਲ ਦਾ, ਵਾਲ ਵੀ ਇਹਦੇ ਰੁੱਖੇ ਜੇ ਹਨਾ, ਵੀ ਕੱਪੜੇ ਵੀ ਸ- ਗੰਦੇ ਸੜੇ, ਪੈਰਾਂ 'ਚ ਵੀ ਚੱਪਲਾਂ ਹਨਾ, ਮਿ- ਮ- ਮੈਲ ਜੰਮੀ ਹੈ। ਤੇ ਇਹ ਯਾਰ ਇਹ ਰੂਮ 'ਚੋਂ ਨਿਕਲਦਾ ਬੰਦਾ ਜਦੋਂ ਆਪਾਂ ਆਉਣੇ ਨਾ, ਕਈ ਵਾਰੀ ਦੇਖ ਲਿਆ ਅਸੀਂ ਉੱਥੇ। ਜਿਹੜਾ ਉਹਨਾਂ ਦਾ ਸੀਗਾ, ਚਲੋ ਆਪਾਂ ਕ- ਨਾਂ ਨਹੀਂ ਲੈਂਦੇ, ਜਿਹੜਾ ਵੀ ਉਹਨਾਂ ਦਾ ਅਰੇਂਜਰ ਸੀਗਾ, ਉਹਨੂੰ ਪੁੱਛਿਆ ਸੀ ਕਿ ਯਾਰ ਵੀ ਆਹ ਬੰਦਾ ਵੀ ਕੀ ਹਿਸਾਬ ਕਿਤਾਬ ਵੀ ਤੁਹਾਡਾ ਕੋਈ ਵਰਕਰ ਹੈ ਜਾਂ ਤੁਹਾਡਾ ਹੋਟਲ? ਉਹ ਕਹਿੰਦਾ ਵੀ ਨਹੀਂ, ਇਹ ਭਿਖਾਰੀ ਹੈ।
ਹੂੰ ਕਮਰਾ ਹੋਟਲ ਚ ਲਿਆ ਵਾ।
ਕਹਿੰਦਾ ਭਿਖਾਰੀ ਆ। ਅਸੀਂ ਹੈਰਾਨ ਹੋ ਗਏ, ਇੰਟਰਸਟਿੰਗ ਹੋ ਗਈ ਸਟੋਰੀ, ਪੁੱਛਣ ਵਾਸਤੇ ਮਜਬੂਰ ਹੋ ਗਏ। ਅਸੀਂ ਕਿਹਾ ਯਾਰ ਭਿਖਾਰੀ ਆ ਤੇ ਨਿਕਲਦਾ ਤਾਂ ਤੁਹਾਡੇ ਹੋਟਲ ਦੇ ਇਸ ਕਮਰੇ ਚੋਂ ਨਿਕਲਦਾ ਹੁੰਦਾ ਆ, ਜਿਹੜਾ ਤੁਹਾਡਾ ਅ, ਅ, ਫਲੱਸ਼ਾਂ ਜੀਆਂ ਦੇ ਮੂਹਰੇ ਕਮਰਾ ਬਣਾਇਆ। ਉਹ ਕਹਿੰਦੇ ਇਹ ਕਮਰਾ ਸਾਡਾ ਵੈਸੇ ਚੜ੍ਹਦਾ ਨਹੀਂ, ਇਹ ਫਲੱਸ਼ਾਂ ਦੇ ਮੂਹਰੇ ਆ ਗਿਆ ਕਰਕੇ ਥੋੜਾ ਜਿਹਾ ਮਤਲਬ ਬੈਡ ਸਮੈਲ ਆਉਂਦੀ। ਉਹ ਕਹਿੰਦੇ ਵੀ ਇਹ ਫਿਰ ਇਹਨੂੰ ਦੇ ਰੱਖਿਆ ਅਸੀਂ, ਊਂ ਕਸਟਮਰ ਤੋਂ ਜਿੰਨੇ ਪੈਸੇ ਲੈਣੇ ਉਦੋਂ ਤੀ- ਚ- ਅੱਧ ਕੁ ਦੇ ਵਿੱਚ ਇਹਨੂੰ ਦੇ ਰੱਖਿਆ। ਇਹ ਕਹਿੰਦੇ, ਮੈਂ ਕਿਹਾ ਯਾਰ ਵੀ ਇੱਥੇ ਹੀ ਫਿਰਦਾ ਹੁੰਦਾ ਵੈਸੇ ਤਾਂ ਇਹ, ਤੇ ਆਈਂ ਵੇਖਿਆ ਵੀ ਦੋ ਤਿੰਨ ਘੰਟੇ ਹੀ ਜਾਂਦਾ ਤੇ ਭੀ- ਭੀਖ ਮੰਗਣ ਵਾਲਾ ਤਾਂ ਬੱਸਾਂ 'ਚ ਸਵੇਰੇ ਚੜ੍ਹ ਜਾਂਦੇ। ਉਹ ਕਹਿੰਦਾ ਇਹ ਤਾਂ ਸਪੈਸ਼ਲ ਟ੍ਰੇਨ ਚੱਲਦੀ ਹੈ ਇੱਥੋਂ, ਕੱਲੀ ਸਪੈਸ਼ਲ ਟ੍ਰੇਨ ਮੰਗਦਾ। ਜੇ ਕੋਈ ਬੰਦਾ ਇਹਦੇ ਮੂਹਰੇ ਇੱਕ ਰੁਪਈਆ, ਦੋ ਰੁਪਈਆ, ਪੰਜ ਰੁਪਈਆ ਕਰਦਾ ਤੇ ਉਹਨੂੰ ਕਹਿੰਦਾ ਮੋੜ ਕੇ ਜੇਬ 'ਚ ਪਾ ਲਾ, ਤੇਰੇ ਸਫ਼ਰ 'ਚ ਕੰਮ ਆਊ।
ਅੱਛਾ।
ਦਸ ਰੁਪਈਆਂ ਤੋਂ ਘੱਟ ਪੈਸੇ ਨਹੀਂ ਲੈਂਦਾ।
ਹੂੰ
ਕਹਿੰਦੇ ਦੋ ਹਜ਼ਾਰ, ਤਿੰਨ ਹਜ਼ਾਰ, ਪੰਜ ਹਜ਼ਾਰ ਰੁਪਈਆ ਇਹਨੇ ਲੈ ਕੇ ਇੱਥੇ ਆ ਜਾਣਾ ਤੇ ਸ਼ਾਮ ਨੂੰ ਅਸੀਂ ਵਹਿੰਦੇ ਹੁੰਦੇ ਸੀਗੇ, ਉਹਨੇ ਆ ਕੇ ਆਪਦੇ ਕਮਰੇ 'ਚ ਵੜ ਜਾਣਾ, ਸ਼ਾਮ ਨੂੰ ਨਿਕਲਣਾ।
ਹੂੰ
ਜਦੋਂ ਆਉਂਦਾ ਇੱਕ ਹੱਥ 'ਚ ਪਊਆ ਅੰਗਰੇਜ਼ੀ ਦਾ, ਇੱਕ ਹੱਥ 'ਚੋਂ ਕਹਿੰਦੇ ਚਿਕਨ ਤੋਂ ਬਿਨਾਂ ਰੋਟੀ ਨਹੀਂ ਖਾਂਦਾ।
ਹੂੰ
ਠੀਕ ਹੈ, ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਬਜ਼ੁਰਗ ਬੰਦਾ ਹੋਟਲ 'ਚ ਕਮਰਾ ਲਈ ਬੈਠਾ, ਪਤਾ ਨਹੀਂ ਤਾਂ ਪਿੱਛੇ ਉਹਦਾ ਪਰਿਵਾਰ ਪੈਸੇ ਸਾਂਭਦਾ ਹੋਊਗਾ, ਪਤਾ ਨਹੀਂ ਉਹ ਪੈਸੇ ਦਾ ਕੀ ਕਰਦਾ ਹੋਊਗਾ। ਪਰ ਉਹ ਕਹਿੰਦੇ ਇੱਕੋ ਟ੍ਰੇਨ ਮੰਗਦਾ, ਸਪੈਸ਼ਲ ਟ੍ਰੇਨ ਮੰਗ ਕੇ ਤੇ ਇਹ ਬੰਦਾ ਜਿਹੜਾ ਹੈਗਾ ਵੀ ਦੋ ਦੋ ਤਿੰਨ ਤਿੰਨ ਹਜ਼ਾਰ ਰੁਪਏ ਤੋਂ ਘੱਟ ਲੈ ਕੇ ਨਹੀਂ ਮੁੜਦਾਗਾ। ਠੀਕ ਹੈ, ਤੇ ਅਸੀਂ ਮਿੰਟ ਲਾਉਣੇ ਕੱਢ ਕੇ ਦੇਣ ਲੱਗੇ, ਯਾਰ ਭੀਖ ਮੰਗਣੀ ਕਿਹੜਾ ਸੌਖੀ ਹੈ ਯਾਰ ਭੀਖ ਮੰਗਣੀ। ਮੈਂ ਕਹਿੰਦਾ ਵੀ ਦੇਖੋ, ਐਂ ਤਾਂ ਦੇਖੋ ਨਾ, ਭੀਖ ਦੇ ਪਿੱਛੇ ਕਾਲੇ ਕਾਰੋਬਾਰ ਕਿਹੜੇ ਹੋ ਰਹੇ ਆ।
ਇਹ ਖਬਰ ਇੱਕ ਆ- ਆਈ ਵੀ ਸੀ, ਇਹ ਇੱਕ ਖਬਰ ਆਈ ਸੀ ਕਿ ਇੱਕ ਕਰੋੜਾਂਪਤੀ, ਅਰਬਪਤੀ ਆ, ਸੌਰੀ, ਕਰੋੜਾਂਪਤੀ ਕਿਸੇ ਬੰਦੇ ਨੇ ਬਿਜ਼ਨਸ ਵੀ ਕਰਨਾ ਸੀ, ਉਹਨੂੰ ਕਿਤੇ ਨਾ ਕਿਤੇ ਪੈਸਿਆਂ ਦੀ ਲੋੜ ਸੀ, ਉਹਨੇ ਭਿਖਾਰੀ ਤੋਂ ਪੈਸੇ ਲਏ। ਬਹੁਤ ਤਾਤ ਗਿਣਤੀ ਦੇ ਵਿੱਚ ਭਿਖਾਰੀ ਵੀ ਕਰੋੜਾਂਪਤੀ ਆ, ਇਹ 'ਚ ਕੋਈ ਝੂਠ ਨਹੀਂ। ਪਰ ਸਾਨੂੰ ਇਹ ਦੇਖਣਾ, ਜਾਣਨਾ, ਸੋਚਣਾ ਵੀ ਪਊਗਾ ਵੀ ਅਸੀਂ ਉਹਨਾਂ ਨੂੰ ਦੇਣਾ ਕੀ ਆ। ਠੀਕ ਆ, ਸਰਦੀ ਆ ਗਈ, ਕੱਪੜੇ ਦੇ ਦਿਓ, ਚੱਪਲਾਂ, ਬੂਟ ਦੇ ਦਿਓ, ਪਰ ਪੈਸੇ ਦੀ ਦੁਰਵਰਤੋਂ ਜ਼ਰੂਰ ਕਰਦੇ ਆ। ਕਿਤੇ ਨਾ ਕਿਤੇ ਉਹ ਪੈਗ ਲਾਉਂਦੇ ਆ, ਕਿਤੇ ਨਾ ਕਿਤੇ ਉਹ ਨਸ਼ਾ ਕਰਦੇ ਆ, ਫਿਰ ਉਹ ਕਿਤੇ ਨਾ ਕਿਤੇ ਲੁੱਟਾਂ ਖੋਹਾਂ ਵੀ ਕਰਦੇ ਹੋਣਗੇ। ਇਹ ਕੰਮ ਜ਼ਰੂਰ ਚੱਲਦਾ ਹੈਗਾ। ਫਿਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਹੁਣ?
ਮੈਂ ਤਾਂ ਹੁਣ ਇਹ ਕਹਿਣਾ ਚਾਹਣਾ ਹੈ ਵੀ ਪਹਿਲਾਂ ਤਾਂ ਇਹ ਬਾਈ ਨੇ ਸਭ ਤੋਂ ਪਹਿਲਾਂ ਆ ਕੇ ਮੇਰੀ ਗੱਡੀ ਦੀ ਤਾਕੀ ਬਾਰੀ ਨੂੰ ਹੱਥ ਪਾਇਆ ਸੀ, ਠੀਕ ਹੈ।
ਤੁਸੀਂ ਇਹਨਾਂ ਦੀਆਂ ਗੱਲਾਂ ਨਾਲ ਹੁਣ ਸਹਿਮਤ ਹੋ, ਮੰਨਦੇ ਹੋ ਗੱਲ ਇਹ ਵੀ?
ਕਿਤੇ ਨਾ ਕਿਤੇ ਸਹਿਮਤ ਵੀ ਆ, ਪਰ ਇਹ ਆਪਦੀ ਅਮੀਰੀ ਦੀ ਧੌਂਸ ਵਿਖਾਉਂਦਾ ਸੀਗਾ ਜੀ, ਉਹਨੂੰ ਧੂਆ ਘੜੀਸੀ ਕਰਦਾ ਸੀ ਉਹਦੇ ਨਾਲ।
ਨਹੀਂ, ਹੁਣ ਤਾਂ ਉਹ ਕਹਿੰਦਾ ਵੀ ਮੈਂ ਉਹ ਗੱਲ ਨਹੀਂ ਕੀਤੀ, ਤੁਹਾਡੇ ਸਾਹਮਣੇ ਗੱਲ ਕਰ ਲਈ ਉਹਨੇ।
ਚਲੋ ਉਹ ਤਾਂ ਠੀਕ ਆ, ਹਾਂ ਜੀ।
ਜੀ।
ਮੈਂ ਤਾਂ ਇਹ ਕਹਿਣਾ ਚਾਹਣਾ ਹੈ ਵੀ ਇਹਨਾਂ ਨੂੰ ਕਹੋ ਵੀ ਤੁਸੀਂ ਐਂ ਤਾਂ ਦੇਖ ਲਓ ਪਹਿਲਾਂ ਵੀ ਹੋ ਕੀ ਰਿਹਾ ਹੈ। ਦੋ ਮਿੰਟ ਇੱਕ ਮਿੰਟ ਖੜ ਜਾਂਦਾ ਕੋਲੇ ਆ ਕੇ।
ਉਹ ਸਰਟੀਫਿਕੇਟ ਦੇਣ ਵਾਲਾ ਕੰਮ ਨਾ ਚੱਲਿਆ ਵਾ, ਉਹ ਥੋੜਾ ਛੇਤੀ ਚੱਲ ਪੈਂਦਾ, ਫੇਸਬੁੱਕਾਂ ਤੇ ਚੱਲ ਪੈਂਦਾ ਉਹ।
ਆਉਂਦਿਆਂ ਸਾਰ ਉਹਨੂੰ ਪਤਾ ਕੀ ਕਹਿੰਦਾ ਬਾਂਹ ਤੋਂ ਫੜ ਕੇ, ਆਂਦਾ ਤੂੰ ਜਾ, ਤੂੰ ਜਾ ਆਪਦਾ ਕੰਮ ਕਰ, ਮੈਂ ਕੱਢਦਾ ਇਹਦੀ ਧੌਣ ਚੋਂ ਕਿੱਲਾ। ਮੈਂ ਕਿਹਾ ਭਜਾਤਾ ਉਹਦਾ ਹੀ।
ਅੱਛਾ, ਚਲਾ ਗਿਆ ਭਿਖਾਰੀ, ਭਜਾਤਾ
ਉਹ ਤਾਂ ਪਤਾ ਨਹੀਂ ਕਿੱਧਰ ਉੱਠ ਗਿਆ ਜੀ।
ਕਿੱਧਰ ਉੱਠ ਗਿਆ ਜੀ।
ਹਾਂ, ਤੇ ਮਰਿਆ ਸੱਪ ਗਲ ਪਾ ਲਿਆ ਆਪਦੇ, ਠੀਕ ਹੈ, ਆਪਦੇ ਕੀ ਨਾਲੇ ਮੇਰਾ ਸਮਾਂ ਬਰਬਾਦ ਕੀਤਾ, ਮੇਰਾ ਦਿਮਾਗ। ਤੁਸੀਂ ਐਂ ਕਰੋ, ਆ ਸਾਰੇ ਸੂਝਵਾਨ ਬੰਦੇ ਖੜੇ ਆ, ਠੀਕ ਹੈ, ਕੋਈ ਮੈਂ ਤਾਂ ਸਿਖਾਇਆ ਤਾਂ ਨਹੀਂ ਇਹਨਾਂ ਨੂੰ, ਤੁਸੀਂ ਇਕੱਲੇ ਇਕੱਲੇ ਦੇ ਵਿਊ ਜਾਣ ਲਓ ਵੀ ਕਿਸੇ ਨੂੰ ਨਗਦੀ ਦੇ, ਜਦੋਂ ਆਪਾਂ ਕਹਿੰਦੇ ਆ ਕਿ ਯਾਰ ਬਾਲ ਤਸਕਰੀ ਹੁੰਦੀ ਆ ਭੀਖ ਦੇ ਨਾਂ ਤੇ, ਹੋਰ ਕਾਲੇ ਕਾਰੋਬਾਰ ਹੁੰਦੇ ਆ, ਇੱਕ ਉਹ ਲੋਕ ਜਿਹੜੇ ਬੈਠੇ ਆਪਦਾ ਧੰਦਾ ਚਲਾਈ ਜਾਂਦੇ ਹਨਾ। ਮੈਂ ਕਹਿੰਦਾ ਵੀ ਕਿਸੇ ਦੇ ਵਿਊ ਲੈ ਲਓ ਤੁਸੀਂ ਵੀ ਕੀ ਨਗਦੀ ਦੇ ਰੂਪ ਦੇ ਵਿੱਚ ਭੀਖ ਭੀਖ ਜਿਹੜੀ ਆਪਾਂ ਨਗਦੀ ਦੇ ਰੂਪ ਵਿੱਚ ਭੀਖ ਕਿਸੇ ਨੂੰ ਦੇਣੀ ਰੁਪਈਏ, ਵੀ ਉਹ ਚੀਜ਼ ਸਹੀ ਹੈ ਕਿ ਕਿਸੇ ਨੂੰ ਇਹ ਕਹਿਣਾ ਕਿ ਯਾਰ ਜੇ ਭੁੱਖ ਲੱਗੀ ਹੈ ਤਾਂ ਰੋਟੀ ਖਾ ਲਾ, ਮੇਰੀ ਗੱਡੀ 'ਚ ਸਮਾਨ ਪਿਆ ਇਹ ਰੱਖ ਲੈ, ਜੇ ਹੁਣ ਨਹੀਂ ਖਾਣਾ ਕੱਲ ਨੂੰ ਖਾ ਲਈ, ਜਦੋਂ ਜੀ ਕੀਤਾ ਉਦੋਂ ਖਾ ਲਈ।
ਰੋਟੀ ਖਾ ਲਾ।
ਜੇ ਤੇਰਾ ਚਾਹ ਨੂੰ ਜੀ ਕਰਦਾ, ਸਾਹਮਣੇ ਚਾਹ ਵਾਲਾ ਉਹ ਖੜਾ, ਜੇ ਨੇੜੇ ਹੈਗੀ ਤਾਂ ਉੱਥੋਂ ਚਾਹ ਪੀ ਲੈ, ਚਾਹੇ ਦੁੱਧ ਪੱਤੀ ਪੀ ਲੈ, ਮੈਂ ਦੇ ਦੇਣਾ ਵੀਹ ਰੁਪਏ ਤੀਹ ਰੁਪਏ, ਮੈਂ ਕਹਿੰਦਾ ਪੁੱਛ ਕੇ ਵੇਖ ਲਓ ਫੇਰ ਇਹਦੀ ਮਾਨਸਿਕਤਾ।
ਢਾਬੇ ਤੋਂ ਰੋਟੀ ਖਾ ਲਾ। ਨਹੀਂ, ਹਾਂ, ਇਹ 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 ਤਾਂ ਹੈਗੀ ਅਸਲ ਦੇ ਵਿੱਚ ਆਪਾਂ ਪੁੱਛ ਵੀ ਲੈਂਦੇ ਆ, ਖੜੇ ਆ ਸਿਆਣੇ ਬੰਦੇ, ਵੀ ਪੈਸੇ ਦੇਣੇ ਚਾਹੀਦੇ ਆ ਭਿਖਾਰੀ ਨੂੰ?
ਨਹੀਂ, ਨਹੀਂ ਦੇਣੇ ਚਾਹੀਦੇ ਜੀ।
ਚੀਜ਼ ਲੈ ਕੇ
ਉਹਨੂੰ ਖਾ ਚੀਜ਼ ਲੈ ਕੇ ਦੇ ਦਿਓ, ਕੋਈ ਖਾਣੇ ਵਾਲੀ ਦੁਕਾਨ ਆ ਉੱਥੋਂ ਖਾਣਾ ਉਹਨੂੰ ਕਹਿ ਦਿਓ ਇਹਨੂੰ ਦੇ ਦਿਓ ਬਈ, ਚਾਹ ਪਾਣੀ ਉਹ ਦੇ ਦਿਓ, ਜੇ ਲੀੜਾ ਕੱਪੜਾ ਦੇਣਾ ਉਹ ਦੇ ਦਿਓ, ਪੈਸਾ ਨਗਦ ਦੋ ਤਾਂ ਨਸ਼ੇ ਕਰਦੇ ਆ ਜੀ ਬਹੁਤ ਜ਼ਿਆਦੇ।
ਬਿਲਕੁਲ।
ਕੰਮ ਨਸ਼ਿਆਂ ਤੇ ਹੈ।
ਬਿਲਕੁਲ, ਇਹ ਇਹ ਸਿਆਣੀ ਗੱਲ ਆ ਬਿਲਕੁਲ ਜੀ, ਨਹੀਂ ਦੇਣੇ ਚਾਹੀਦੇ ਪੈਸੇ ਜੀ।
ਨਾ, ਬਿਲਕੁਲ ਨਾ, ਨਾ ਬਿਲਕੁਲ
ਬਿਲਕੁਲ, ਇਹ ਇਹ ਗੱਲ ਬਿਲਕੁਲ ਸਹੀ ਹੈਗੀ, ਇਹ ਇਹ ਹੈ ਵੀ ਹੈਗੀ ਆ, ਨਹੀਂ ਦੇਣੇ ਚਾਹੀਦੇ ਭਿਖਾਰੀਆਂ ਨੂੰ ਪੈਸੇ ਜੀ।
ਬਿਲਕੁਲ ਨਹੀਂ ਜੀ ਦੇਣੇ ਚਾਹੀਦੇ ਗੇ, ਇਹ ਤਾਂ ਇਹਦੀ ਦੁਰਵਰਤੋਂ ਬਹੁਤ ਜ਼ਿਆਦਾ ਕਰਦੇ ਆ। ਇਹ ਕਾਫੀ ਵੀਡੀਓ ਵਾਇਰਲ ਹੋਈਆਂ ਆਪਣੀਆਂ ਫੇਸਬੁੱਕ ਤੇ ਵੀ, YouTube ਤੇ ਵੀ ਆ ਜਾਂਦੀਆਂ ਹੈਗੀਆਂ ਵੀ ਇਹ ਪੈਸੇ ਦੀ ਦੁਰਵਰਤੋਂ ਕਰਦੇ, ਕਿਤੇ ਜੂਆ ਵੀ ਖੇਡਦੇ ਦੇਖੇ ਗਏ ਆ, ਇਹ ਸ਼ਰਾਬਾਂ ਪੀਂਦੇ ਆ ਆਮ ਪਬਲਿਕ ਪਲੇਸ ਤੇ, ਇਹ ਹੁੜਦੰਗ ਵੀ ਮਚਾਉਂਦੇ ਆ ਜਾ ਕੇ ਇਹ ਜਿਹੜੇ ਮੰਗਦੇ ਹੈਗੇ।
ਬਿਲਕੁਲ, ਇਹ ਇਹ ਚੀਜ਼ਾਂ ਹੁੰਦੀਆਂ, ਆਪਾਂ ਵਿਊ ਲਏ ਆ ਅਸਲ ਦੇ ਵਿੱਚ ਜਿਹੜੀ ਇੱਕ। ਹੁਣ ਤੁਸੀਂ ਦੱਸੋ, ਇਹ ਲੋਕ ਆ ਜਿਹੜੇ ਇਹਨਾਂ ਨੇ ਵੀ ਕਿਹਾ ਹਨਾ, ਇਹ ਬਾਈ ਨੂੰ ਵੀ ਨਹੀਂ ਜਾਣਦੇ, ਇਹ ਚੀਜ਼ ਕਹਿੰਦੇ ਵੀ ਨਹੀਂ ਪੈਸੇ ਦੇਣੇ ਚਾਹੀਦੇ।
ਚਲੋ ਉਹ ਤਾਂ ਮੈਂ ਵੀ ਮੰਨਦਾ ਵੀ ਚੱਲ ਨਹੀਂ ਪੈਸੇ ਨਹੀਂ ਦੇਣੇ ਚਾਹੀਦੇ,
ਪਰ ਇਹ ਵੀ ਚੀਜ਼ ਚਾਹੀਦੀ ਹੈ ਵੀ ਆਪਾਂ ਨੂੰ ਸੱਚ ਜਾਣਨਾ ਚਾਹੀਦਾ ਹਨਾ। ਗਲਤੀ ਤੁਹਾਡੀ ਗਲਤੀ ਤਾਂ ਹੈਗੀ ਆ ਨਾ?
ਮੇਰੀ ਹੈਗੀ ਆ ਗਲਤੀ।
ਹੂੰ, ਠੀਕ ਹੈ, ਬਾਈ ਨੇ ਗਲਤੀ ਤਾਂ ਵੇਖੋ ਐਕਸੈਪਟ ਕੀਤੀ, ਉਹ ਕਹਿੰਦਾ ਵੀ ਗਲਤੀ ਹੈ ਮੇਰੀ।
ਹਾਂ ਜੀ।
ਨਹੀਂ ਨਹੀਂ, ਮੈਂ ਤਾਂ ਮੇਰਾ ਮਤਲਬ ਉਹਨਾਂ ਨੂੰ ਗਲਤੀ ਮਨਾਉਣਾ ਨਹੀਂ ਸੀ।
ਜੀ, ਜੀ,
ਮੈਂ ਤਾਂ ਮੈਂ ਚਲੋ ਠੀਕ ਹੈ, ਰੌਲਾ ਵੱਧ ਗਿਆ ਹਨਾ, ਕੁਦਰਤੀ ਮੇਰਾ ਖਿਆਲ ਤੁਸੀਂ ਪਤਾ ਨਹੀਂ ਬੁਲਾ ਲਿਆ ਕਿਸੇ ਨੇ ਕਿ ਆ ਗਏ ਤੁਸੀਂ। ਮੈਂ ਤਾਂ ਇਹ ਚਾਹੁੰਦਾ ਹਾਂ ਵੀ ਕਹਿੰਦੇ ਵੀ ਸਮਾਜ 'ਚ ਸੁਧਾਰ ਨਹੀਂ ਹੋ ਰਿਹਾ ਯਾਰ, ਕੋਈ ਕਹਿੰਦਾ ਲੀਡਰ ਨਹੀਂ ਸੁਧਾਰ ਕਰਦੇ, ਕੋਈ ਕਹਿੰਦਾ ਅ, ਵੀ ਅ, ਕਿ- ਕਿਸੇ ਦੇ ਸਿਰ ਵੀ ਮੜ ਦਿੰਨੇ ਅਸੀਂ। ਯਾਰ ਸੁਧਾਰ ਕੋਈ ਨਹੀਂ ਕਰ ਰਿਹਾ।
ਪਹਿਲਾਂ ਆਪਣੇ ਆਪ
ਆਪਣੇ ਤੋਂ ਸ਼ੁਰੂ ਕਰ ਲਓ। ਅਸੀਂ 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 ਕਿੰਨੇ ਕੁ ਸੁਧਰੇ ਆ?
ਜੀ ਜੀ।
ਠੀਕ ਹੈ, ਤੇ ਜੇ ਮਾੜਾ ਮੋਟਾ ਕਰਨ ਦੀ ਕੋਸ਼ਿਸ਼ ਕਰੋ ਤੇ ਫਿਰ ਪਹਿਲੀ ਗੱਲ ਤਾਂ ਜੇ ਅ, ਜ਼ਮੀਨੀ ਪੱਧਰ ਤੇ ਕਰੋ ਤਾਂ ਬਾਈ ਵਰਗੇ ਬੰਦੇ, ਚਲੋ ਮੈਂ ਵੀ ਮਾਫੀ ਮੰਗਦਾ ਭਰਾ ਵੀ ਮੇਰੇ ਕੋਲੋਂ ਗਰਮ ਸ਼ਬਦ ਇਹਦੇ ਪ- ਪੱਤਰਕਾਰ ਬਾਈ ਗਏ, ਠੀਕ ਹੈ, ਵੀ ਇਹੋ ਜਿਹੇ ਬੰਦੇ ਆ ਜਾਂਦੇ ਆ।
ਹੋ ਜਾਂਦਾ ਕਈ ਵਾਰੀ, ਹੋ ਜਾਂਦਾ,
ਤੇ ਜੇ ਸੋਸ਼ਲ ਮੀਡੀਆ ਤੇ ਕੋਈ ਸੁਧਾਰ ਦੀ ਗੱਲ ਕਰੋ ਤਾਂ ਉੱਥੇ ਜਿਹੜਾ ਵੀ ਜੇ ਆ ਜਾਂਦੇ ਆ, ਠੀਕ ਹੈ, ਫਿਰ ਹੁਣ ਸੁਧਾਰ ਹੋਊ ਕਿਵੇਂ?
ਕਮੈਂਟਾਂ 'ਚ ਆ ਜਾਂਦੇ ਆ। ਬਿਲਕੁਲ, ਅਸਲ ਦੇ ਵਿੱਚ ਇਹ ਚੀਜ਼ ਹੈ ਜਿਹੜੀ ਆਪਾਂ ਨੂੰ ਵੇਖਣੀ ਪੈਣੀ ਹੈ। ਇੱਕ ਵਧੀਆ ਅੱਜ ਗੱਲਬਾਤ ਆ ਜਿਹੜੀ ਵਿਸ਼ਾ ਆਪਾਂ ਜਿਹੜਾ Maluka TV ਨੇ ਤੁਹਾਨੂੰ ਦਿਖਾਇਆਗਾ। ਆਪਾਂ ਕੋਈ ਭਿਖਾਰੀਆਂ ਦੇ ਖਿਲਾਫ ਨਹੀਂ ਹੈ, ਕੋਈ ਮੰਗਣ ਵਾਲਿਆਂ ਦਾ ਆਪਾਂ ਕੋਈ ਵਿਰੋਧ ਨਹੀਂ ਕਰਦੇ, ਪਰ ਮੈਂ ਕਹਿੰਦਾ ਵੀ ਜਿਹੜੀ ਚੀਜ਼ ਦੀ ਉਹਨਾਂ ਨੂੰ ਜ਼ਰੂਰਤ ਆ ਉਹ ਚੀਜ਼ ਮਿਲ ਜਾਣੀ ਚਾਹੀਦੀ ਆ। ਜਿਵੇਂ ਬਾਈ ਜੀ ਨੇ ਗੱਲ ਕੀਤੀ ਸੀ ਕਿ ਪਬਲਿਕ ਪਲੇਸ ਤੇ ਜਾ ਕੇ ਹਗਾਮੇ ਵੀ ਹੁੰਦੇ ਆ, ਪੈਸੇ ਦੀ ਦੁਰਵਰਤੋਂ ਵੀ ਕਰਦੇ ਆ, ਨਸ਼ਾ, ਜੂਆ ਆਮ ਚੀਜ਼ਾਂ ਹੁੰਦੀਆਂ, ਕਿਉਂਕਿ ਉਹ ਪੈਸੇ ਉਹਨਾਂ ਨੇ ਮੰਗੇ ਹੁੰਦੇ ਆ, ਆਪਾਂ ਉਦਾਂ ਦੇ ਦਿੰਦੇ ਆ ਦਸ ਵੀਹ ਰੁਪਏ, ਠੀਕ ਆ। ਉਹਨਾਂ ਨੂੰ ਰੋਟੀ ਖਵਾ ਦਿਓ, ਚਾਹ ਪਿਆ ਦਿਓ, ਸਰਦੀ ਹੈ ਕਿਉਂਕਿ ਕੱਪੜੇ ਬੂਟ ਇਹ ਚੀਜ਼ਾਂ ਜ਼ਰੂਰ ਲੈ ਦਿਓ, ਇਹ ਆਪਣਾ ਫਰਜ਼ ਵੀ ਆ, ਦੇਣੇ ਵੀ ਚਾਹੀਦੇ ਆ, ਪਰ ਕਦੇ ਵੀ ਉਹਨਾਂ ਨੂੰ ਇਸ ਤਰੀਕੇ ਨਾਲ ਪੈਸੇ ਨਾ ਦਿਓ ਕਿ ਉਹ ਉਹ ਪੈਸਿਆਂ ਦੀ ਗਲਤ ਵਰਤੋਂ ਕਰਨ। ਇਹ ਮਲੂਕਾ ਟੀਮ ਦਾ ਇੱਕ ਫਿਰ ਵਾਰ ਮੈਸੇਜ ਸੀ ਤੇ ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ। ਧੰਨਵਾਦ।